ਕਾਨਫਰੰਸ ਕੀਤੀ ਹੈ ਇਸ ਮਤਲਬ।
ਮਸਲਾ ਅਸਲ ਦੇ ਵਿੱਚ ਅੱਜ ਅ, ਮੈਂ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਿਹਾ, ਇਹ ਮੀਟਿੰਗ ਕਰ ਰਿਹਾ, ਇਹ ਕਰਨ 'ਤੇ ਮੈਨੂੰ ਬਹੁਤ ਅਫਸੋਸ ਵੀ ਹੈ ਅਤੇ ਮੈਂ ਸਮਝ ਲਓ ਕਿ ਸ਼ਰਮ ਵੀ ਮਹਿਸੂਸ ਹੋ ਰਹੀ ਹੈ। ਕਾਰਨ ਇਹ ਹੈ ਕਿ ਬਠਿੰਡੇ ਦੇ ਵਿੱਚ ਜਿਹੜੇ ਐਸਐਸਪੀ ਮੈਡਮ ਲੱਗੇ ਹੈ, ਉਹ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਹੈ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਦਿੱਤੇ ਗਏ ਰਾਖਵਾਂਕਰਨ ਤੋਂ ਬਾਅਦ ਇਹ ਐਸਐਸਪੀ ਲੱਗੇ ਹੈ। ਪਰ ਇੱਥੇ ਮੈਨੂੰ ਬੜੇ ਅਫਸੋਸ ਨਾਲ ਇੱਕ ਗੱਲ ਕਹਿਣੀ ਪੈ ਰਹੀ ਹੈ, ਆਹ ਮੇਰੇ ਹੱਥ ਦੇ ਵਿੱਚ ਇੰਨੀਆਂ ਅਰਜ਼ੀਆਂ ਹੈ ਦਲਿਤ ਭਾਈਚਾਰੇ ਦੀਆਂ, ਐਸਸੀ ਭਾਈਚਾਰੇ ਦੀਆਂ, ਜਿਨ੍ਹਾਂ 'ਤੇ ਕਾਫੀ ਲੰਬੇ ਸਮੇਂ ਤੋਂ ਸੁਣਵਾਈ ਨਹੀਂ ਹੋਈ। ਬੜਾ ਅਹਿਮ ਮੁੱਦਾ ਇਹ। ਮੇਰੇ ਨਾਲ ਬੈਠੇ ਆ ਭਜਨ ਸਿੰਘ, ਇਹਨਾਂ ਨੇ ਚੌਵੀ ਨੌ ਨੂੰ, ਮਤਲਬ ਚੌਵੀ 'ਚ ਇੱਕ ਰਜਿਸਟਰੀ ਕਰਾਉਣੀ ਸੀ। ਸੱਤ ਲੱਖ ਰੁਪਈਆ ਬੰਦੇ ਨੇ ਆ ਇਹਨਾਂ ਤੋਂ ਲਿਆ, ਸੱਤ ਲੱਖ ਰੁਪਈਆ ਲੈ ਕੇ ਅਤੇ ਰਜਿਸਟਰੀ ਨਹੀਂ ਕਰਾਈ। ਪੱਚੀ ਨੌ ਨੂੰ ਰਜਿਸਟਰੀ ਕਰਾਉਣੀ ਸੀ, ਚੌਵੀ ਪੰਜ ਨੂੰ ਇਹਨਾਂ ਦਾ ਐਗਰੀਮੈਂਟ ਹੋਇਆ ਸੀ। ਉਹਨੇ ਰਜਿਸਟਰੀ ਕਰਾਉਣ ਦੀ ਬਜਾਏ ਲਾਲਚ ਦੇ ਵਿੱਚ ਆ ਗਿਆ ਅਤੇ ਉਹਨੇ ਸੱਤ ਲੱਖ ਇਹਨਾਂ ਨੂੰ ਕਹਿੰਦਾ ਛੇ ਲੱਖ ਮੈਨੂੰ ਹੋਰ ਵੱਧ ਦਿਓ। ਇਹ ਬੰਦੇ ਨੇ ਜਿਹੜੇ ਪੈਸੇ ਪਾਏ ਆ ਸੱਤ ਲੱਖ ਰੁਪਈਆ, ਉਹਦੇ ਬੈਂਕ ਅਕਾਊਂਟ ਦੇ ਵਿੱਚ ਪਾਏ ਹੋਏ ਆ। ਔਰ ਉੱਥੋਂ ਦੇ ਕਾਉਂਸਲਰ ਨੇ, ਉੱਥੋਂ ਦੇ ਪਤਵੰਤੇ ਸੱਜਣਾ ਨੇ, ਮੈਂ ਤੁਹਾਨੂੰ ਇੱਥੇ ਦਿਖਾ ਸਕਦਾ ਹਾਂ, ਉਹਨਾਂ ਨੇ ਲਿਖ ਕੇ ਐਸਐਸਪੀ ਨੂੰ ਵੀ ਦਿੱਤਾ, ਆਪਦੀ ਮੋਹਰ ਬਕਾਇਦਾ ਲਾ ਕੇ ਵੀ ਅਸੀਂ ਉਹਨੂੰ ਬੰਦੇ ਨੂੰ ਆ ਕੇ ਸਮਝਾ ਕੇ ਅਸੀਂ ਸਮਝਾ ਕੇ ਆਏ ਹਾਂ ਅਤੇ ਇਹਨੂੰ ਕਿਹਾ ਵੀ ਭਾਈ ਤੂੰ ਗਰੀਬ ਆਦਮੀ ਰਜਿਸਟਰੀ ਕਰਾ। ਅਤੇ ਪ੍ਰੀਤਮ ਸਿੰਘ ਅਤੇ ਉਹਦੇ ਘਰ ਵਾਲੀ ਜਿਹੜੀ ਪਰਮਜੀਤ ਕੌਰ ਆ, ਉਹ ਲਾਲਚ 'ਚ ਆ ਗਈ। ਸੱਤ ਮਹੀਨਿਆਂ ਤੋਂ, ਅੱਠ ਮਹੀਨਿਆਂ ਤੋਂ ਇਹ ਬੰਦਾ ਸ਼ਡਿਊਲ ਕਾਸਟ ਬੰਦਾ ਵਿਚਾਰਾ ਐਸਐਸਪੀ ਦਫ਼ਤਰ ਦੇ ਚੱਕਰ ਕੱਢ ਰਿਹਾ। ਅਤੇ ਜਦੋਂ ਸਾਡੇ ਕੋਲ ਮਾਮਲਾ ਆਇਆ, ਅਸੀਂ ਇਹ ਮਾਮਲੇ ਨੂੰ ਲੈ ਕੇ ਫਿਰ ਡੀ ਸਾਹਿਬ ਨੂੰ ਵੀ ਮਿਲੇ, ਡੀਆਈਜੀ ਸਾਹਿਬ ਨੂੰ ਵੀ ਮਿਲੇ, ਅਤੇ ਇਹ ਮੈਡਮ ਐਸਐਸਪੀ ਜਿਹੜੇ ਹੈਗੇ ਆ, ਡੀਆਈਜੀ ਸਾਹਿਬ ਦੀ ਚਿੱਠੀ ਨੂੰ ਵੀ ਟਿੱਚ ਜਾਣਦੇ ਆ ਅਤੇ ਉਹਨੂੰ ਉਹਨਾਂ ਦੀ ਵੀ ਕੋਈ ਪਰਵਾਹ ਨਹੀਂ ਕਰਦੇ। ਅਤੇ ਇਸੇ ਤਰ੍ਹਾਂ ਦਾ ਇੱਕ ਸਬੂਤ ਇਹ ਤੁਰਿਆ ਫਿਰਦਾ। ਫਿਰ ਮੈਨੂੰ ਇੱਕ ਗੱਲ ਹੋਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਕਈ ਚੀਜ਼ਾਂ ਨੂੰ ਜਿਵੇਂ ਲਮਕਾਉਣ ਵਾਸਤੇ, ਰੱਦੀ ਟੋਕਰੀ 'ਚ ਪਾਉਣ ਵਾਸਤੇ ਕਹਿੰਦੇ ਜੀ ਇਹ ਮਾਮਲਾ ਏਡੀਏ ਲੀਗਲ ਕੋਲ ਚਲਾ ਗਿਆ। ਬਈ ਜੇ ਬੀਏ ਪਾਸ ਨਾਰਮਲ ਇੱਕ ਵਕੀਲ ਦੀ ਰਾਏ ਨਾਲ ਤੁਸੀਂ ਪਰਚਾ ਦੇਣਾ ਹੈ, ਕੀ ਐਸਐਸਪੀ ਇਹ ਦੱਸ ਸਕਦੇ ਹੈ ਕਿ ਤੁਸੀਂ ਅੱਜ ਤੱਕ ਜਿਹੜੇ ਪਰਚੇ ਦਿੰਦੇ ਹੋ ਉਹ ਸਾਰੇ ਇੱਕ ਵਕੀਲ ਦੀ ਰਾਏ ਨਾਲ ਦਿੰਦੇ ਹੋ? ਆਪਾਂ ਆਈਪੀਐਸ ਦਾ ਇੱਥੇ ਬਿੱਲਾ ਲਾਇਆ ਹੋਇਆ ਹੈ, ਆਹ ਸਟਾਰ ਲਾਏ ਆ ਸਾਰੇ, ਕਾਹਦੇ ਵਾਸਤੇ? ਫਿਰ ਇੱਕ ਵਕੀਲ ਦੀ ਮਰਜ਼ੀ ਨਾਲ ਅਸੀਂ ਪਰਚੇ ਦਿੰਦੇ ਹਾਂ। ਮਤਲਬ ਇਹ ਸਾਰੀਆਂ ਚੀਜ਼ਾਂ ਜੋ ਠੰਡੇ ਬਸਤੇ 'ਚ ਮਾਮਲਾ ਪਾਉਣਾ ਹੋਵੇ ਤਾਂ ਉਹ ਏਡੀਏ ਲੀਗਲ ਕੋਲ ਭੇਜ ਦਿੰਦੇ ਆ। ਤੋ ਇਸੇ ਤਰ੍ਹਾਂ ਦਾ ਬੜਾ ਹਾਸੋਹੀਣਾ ਇੱਕ ਆਹ ਮਾਮਲਾ ਮੇਰੇ ਕੋਲ। ਇਹ ਹਰਮੀਤ ਸਿੰਘ ਬੈਠਾ ਹੈ ਮੇਰੇ ਨਾਲ ਲੜਕਾ, ਇਹ ਸ਼ੇਰਗੜ੍ਹ ਪਿੰਡ ਜਿਹੜਾ ਸੈਲਰ ਦੇ ਵਿੱਚ ਕੰਮ ਕਰਦਾ ਸੀ। ਇਹ ਰਿੰਕੂ ਨਾਂ ਦਾ ਬੰਦਾ ਕੋਈ ਇੱਕ, ਕੋਈ ਹਰਮੀਤ ਸਿੰਘ ਨਾਂ ਦਾ ਬੰਦਾ, ਤਿੰਨ ਚਾਰ ਬੰਦੇ ਸ਼ੇਰਗੜ੍ਹ ਦੇ ਆ। ਇਹ ਵੀ ਡੀਆਈਜੀ ਸਾਹਿਬ ਦੇ ਪਹਿਲਾਂ ਇੱਥੇ ਪੇਸ਼ ਹੋਇਆ, ਐਸਐਸਪੀ ਦੇ ਨਹੀਂ ਸੁਣੀ ਗਈ ਗੱਲ। ਫਿਰ ਇਹ ਡੀਆਈਜੀ ਸਾਹਿਬ ਦੇ ਪੇਸ਼ ਹੋਇਆ, ਡੀਆਈਜੀ ਸਾਹਿਬ ਨੇ ਉੱਤੇ ਲਿਖਿਆ ਵੀ ਐਸਪੀ ਰੈਂਕ ਦੇ ਅਧਿਕਾਰੀ ਤੋਂ ਇਹਦੀ ਕਾਰਵਾਈ ਕਰੋ, ਇਹਨਾਂ ਨੂੰ ਲਿਖਿਆ। ਤੇ ਐਸਐਸਪੀ ਮੈਡਮ ਸ਼ਾਇਦ ਡੀਆਈਜੀ ਦੀ ਲਿਖੀ ਚਿੱਠੀ ਤੋਂ ਮੈਨੂੰ ਲੱਗਦਾ ਹੈ ਵੀ ਇਹ ਬੁਖਲਾਹਟ 'ਚ ਆ ਜਾਂਦੇ ਕਿ ਡੀਆਈਜੀ ਨੇ ਚਿੱਠੀ ਮੈਨੂੰ ਕਿਉਂ ਲਿਖੀ ਜਾਂ ਇਹ ਗਰੀਬ ਇਹ ਬੰਦੇ ਡੀਆਈਜੀ ਦੇ ਪੇਸ਼ ਕਿਉਂ ਹੋਏ। ਇਹਨਾਂ ਨੇ ਇਹ ਚਿੱਠੀ ਸ਼ੇਰਗੜ੍ਹ ਪਿੰਡ ਦੀ ਹੈ, ਬਖੂਆ, ਇਹ ਐਸਸੀ ਬੰਦਾ ਵਿਚਾਰਾ, ਇਹਨੂੰ ਜਾਤੀ ਤੌਰ 'ਤੇ ਗਾਲਾਂ ਕੱਢੀਆਂ, ਕੁੱਟਮਾਰ ਕੀਤੀ, ਇਹਨੂੰ ਕਿਡਨੈਪ ਰੱਖਿਆ, ਇਹਦਾ ਮੋਟਰਸਾਈਕਲ ਖੋਹ ਲਿਆ, ਇਹਦਾ ਮੋਬਾਈਲ ਖੋਹ ਲਿਆ ਅਤੇ ਇਹਨੇ ਕਿਹਾ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਮੈਨੂੰ ਅਪਮਾਨਿਤ ਵੀ ਕੀਤਾ। ਅਤੇ ਇਹ ਮੈਂ ਐਸਐਸਪੀ ਮੈਡਮ ਨੇ ਜਿਹੜੀ ਇਹ ਦਰਖਾਸਤ ਆ ਮਾਰਕ ਪਤਾ ਕਿਹਨੂੰ ਕੀਤੀ? ਡੀਆਈਜੀ ਲਿਖ ਰਿਹਾ ਕਿ ਐਸਪੀ ਰੈਂਕ ਤੋਂ ਕਰਾਓ, ਇਹਨਾਂ ਨੇ ਕਰਤੀ ਡੀਐਸਪੀ ਹਿਨਾ ਗੁਪਤਾ ਨੂੰ ਮਾਰਕ, ਜਦੋਂ ਕਿ ਹਿਨਾ ਗੁਪਤਾ ਦਾ ਇਹ ਸ਼ੇਰਗੜ੍ਹ ਪਿੰਡ ਏਰੀਆ ਹੀ ਨਹੀਂ ਪੈਂਦਾ।
ਇਹ ਵਿਚਾਰੇ ਕੋਟਕਪੂਰੇ ਤੋਂ ਗਾਂਹ ਇਹਨਾਂ ਦਾ ਪਿੰਡ ਹੈ, ਉੱਥੋਂ ਦਿਹਾੜੀ ਛੱਡ ਕੇ, ਕੰਮ ਛੱਡ ਕੇ ਇੱਥੇ ਆਏ, ਹਿਨਾ ਗੁਪਤਾ ਕੋਲ ਆਏ, ਉਹ ਕਹਿੰਦੀ ਮੇਰਾ ਤਾਂ ਏਰੀਆ ਹੀ ਨਹੀਂ ਇਹ। ਸੋ ਇਸ ਤਰ੍ਹਾਂ ਦਾ ਕੰਮ ਜਿਹੜਾ ਇੱਥੇ ਹੋ ਰਿਹਾ ਹੈ। ਇਸੇ ਤਰ੍ਹਾਂ ਇੱਕ ਗੁਰਜੰਟ ਸਿੰਘ ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ, ਉਹਦੇ ਲੀਗਲ ਐਕਸ਼ਨ ਦੀ ਗੱਲ ਕੀਤੀ ਹੈ। ਮਤਲਬ ਹੋਰ ਬਹੁਤ ਸਾਰੇ ਕੇਸ, ਅਨੇਕਾਂ ਬਹੁਤ ਸਾਰੇ ਲੋਕਾਂ ਨਾਲ ਮੇਰੀ ਇਸ ਮਾਮਲੇ 'ਤੇ ਗੱਲ ਹੋਈ ਤਾਂ ਬਹੁਤ ਸਾਰੇ ਬੰਦੇ ਜਿਨ੍ਹਾਂ ਦੀਆਂ ਦਰਖਾਸਤਾਂ, ਸ਼ਡਿਊਲ ਕਾਸਟ ਬੰਦਿਆਂ ਦੀਆਂ ਦਰਖਾਸਤਾਂ ਦਫ਼ਤਰਾਂ 'ਚ ਰੁਲਦੀਆਂ ਫਿਰਦੀਆਂ ਜਾਂ ਬਿਨਾਂ ਬੰਦੇ ਨੂੰ ਬੁਲਾਏ, ਮਦਈ ਨੂੰ ਬੁਲਾਏ, ਉਹ ਫਾਈਲ ਕਰ ਦਿੱਤੀਆਂ ਜਾਂਦੀਆਂ। ਤੋ ਉਸ ਕਰਕੇ ਮੈਂ ਸਮਝਦਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਰਾਖਵਾਂਕਰਨ ਦਿੱਤਾ ਸੀ ਤੇ ਉਦੋਂ ਇੱਕ ਬਹੁਤ ਸਾਰੇ ਬੰਦਿਆਂ ਨੂੰ ਪੜ੍ਹਨ ਵਾਸਤੇ ਵਿਦੇਸ਼ ਭੇਜਿਆ ਸੀ ਤੇ ਉਹਨਾਂ ਨੂੰ ਇਹ ਕਹਿਣਾ ਪਿਆ ਸੀ, ਮੈਨੂੰ ਮੇਰੇ ਆਪਣੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਇਸ ਤਰ੍ਹਾਂ ਬਾਅਦ ਐਸਐਸਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਅਸੀਂ ਕਰਾਂਗੇ।
ਮੈਂ ਰੋਸ ਪ੍ਰਦਰਸ਼ਨ ਜਿਹੜਾ ਕਰੋਗੇ, ਫਿਰ ਕਿਸ ਤਰ੍ਹਾਂ ਦਾ ਕਰੋਗੇ, ਕੀ ਹੋਊਗਾ?
ਦੇਖੋ, ਰੋਸ ਪ੍ਰਦਰਸ਼ਨ ਦੇ ਕਈ ਰੂਪ ਹੋ ਸਕਦੇ ਆ, ਤੋ ਕਿਹੜਾ ਵੀ ਰੂਪ ਹੋ ਸਕਦਾ ਹੈ। ਰੋਸ ਪ੍ਰਦਰਸ਼ਨ ਕਰਾਂਗੇ ਜ਼ਰੂਰ ਜੇ ਐਸਐਸਪੀ ਮੈਡਮ ਨੇ ਆਪਣਾ ਵਤੀਰਾ ਨਹੀਂ ਬਦਲਿਆ। ਹਾਂ, ਆਪਣੀ ਜਾਤੀ ਨਾਮ ਬਕਾਇਦਾ ਤੌਰ ਤੇ ਓਰੀਜਨਲ ਕਿੱਥੇ?